ਫਗਵਾੜਾ ਦੇ ਮੁਹੱਲਾ ਪਲਾਹੀ ਗੇਟ ਵਿਖੇ ਗੁੱਗਾ ਜਾਹਰ ਪੀਰ ਜੀ ਦੇ ਮੇਲੇ ਦਾ ਆਯੋਜਨ ਹੋਇਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਗੁੱਗਾ ਪੀਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗੁੱਗਾ ਸ਼ਾਹ ਦਾ।
ਬੋਲ ਸਾਚੇ ਦਰਬਾਰ। ਸਾਰਿਆਂ ਨੂੰ ਪਹਿਲਾਂ ਗੁੱਗਾ ਨੌਮੀ ਦੀਆਂ ਲੰਗਰ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਸਾਰੇ ਨਗਰ ਨੂੰ, ਸਾਰੇ ਆਰ ਪਰਿਵਾਰ ਨੂੰ, ਮਹੱਲਾ ਵਾਸੀਆਂ ਨੂੰ ਕਿ 9 ਦਿਨ ਦੀ ਬਾਬਾ ਜੀ ਦੀ ਕਾਰ ਕਰਕੇ ਅੱਜ 10ਵੀਂ ਦਾ ਲੰਗਰ ਲਗਾਇਆ ਗਿਆ ਪਲਾਹੀ ਗੇਟ 'ਚ। ਔਰ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਸਾਰੇ ਮਹੱਲੇ ਵਾਸੀਆਂ ਦਾ। ਮੈਂ ਬਾਬਾ ਜੀ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਾਨਾ ਕਰਦਾ ਆ ਕਿ ਬਾਬਾ ਜੀ ਸਾਰੇ ਨਗਰ ਦਾ ਭਲਾ ਕਰੇ, ਸਭ ਜੀਆ ਜੰਤ ਦਾ ਭਲਾ ਕਰੇ। ਔਰ ਜਿੰਨੇ ਵੀ ਮੇਰੇ ਸੱਜਣ ਮਿੱਤਰ ਖੜੇ ਆ ਨਾਲ ਮੇਰੇ, ਕਾਰਾਂ ਕੀਤੀਆਂ ਜਿਨੀ 9 ਦਿਨ ਦੀ ਕਾਰ ਕਰਕੇ, ਖੰਡੇ ਦੀ ਧਾਰ ਕਰਕੇ ਅੱਜ ਬਾਬਾ ਗੁੱਗਾ ਜਾਹਰ ਪੀਰ ਜੀ ਦਾ ਲੰਗਰ ਵਰਤਾਇਆ ਗਿਆ। ਔਰ ਹੁਣ ਛਿੰਝ ਦਾ ਟਾਈਮ ਹੈ ਔਰ ਬਾਬਾ ਜੀ ਨੇ ਹੁਕਮ ਦਿੱਤਾ ਕਿ ਛਿੰਝ ਪਵਾਈ ਜਾਵੇ। ਉਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਭੈਣਾਂ ਭਰਾਵਾਂ ਦੇ ਨਾਲ, ਮੈਂ ਇਕੱਲਾ ਵੀ ਕੋਈ ਵੱਡਾ ਨਹੀਂ, ਸਾਰੇ ਚਾਚਿਆਂ ਤਾਇਆਂ ਦੇ ਨਾਲ ਰਲ ਕੇ ਇਹ ਕੰਮ ਹੋਇਆ। ਜੈ ਬਾਬੇ ਦੀ।